ਮੋਹਕਮ ਉੱਠਿਆ ਹੰਭਲਾ ਮਾਰ ਇੱਕਦਮ, ਮੋਹਕਮ ਉੱਠਿਆ ਹੰਭਲਾ ਮਾਰ ਇੱਕਦਮ। ਉੱਠੀ ਫੇਰ ਵਫਾ ਅਦਾ ਬਣ ਕੇ, ਬਿਦਰਪੁਰੀ ਦਾ ਖੁੱਲ੍ਹਿਆ ਬਾਰ ਬਿਲਕੁਲ। ਸੱਚੇ ਸਾਹਿਬ ਨੂੰ ਸਾਹਿਬ ਚੰਦ ਕਹਿਣ ਲੱਗਾ, ਬੰਦਾ ਆਪ ਦਾ ਤਾਬਿਆਦਾਰ ਬਿਲਕੁਲ। ਸੱਚੇ ਸਾਹਿਬ ਨੂੰ ਸਾਹਿਬ ਚੰਦ ਕਹਿਣ ਲੱਗਾ, ਬੰਦਾ ਆਪ ਦਾ ਤਾਬਿਆਦਾਰ ਬਿਲਕੁਲ। ਹਿੰਮਤ ਫੇਰ ਨਿਕਲੀ ਹੰਭੇ ਹੌਕਿਆਂ ਚੋਂ, ਹਿੰਮਤ ਫੇਰ ਨਿਕਲੀ ਹੰਭੇ ਹੌਕਿਆਂ ਚੋਂ, ਜਗਨਨਾਥਪੁਰ ਦਾ ਇੱਕ ਬਲਵਾਨ ਉੱਠਿਆ। ਸੜਿਆਂ ਸੁਪਨਿਆਂ ਚੋਂ ਜ਼ਿੰਦੇ ਸਾਹ ਲੱਭਣ ਹਿੰਮਤ, ਹਿੰਮਤ ਤੋਂ ਹੋਣ ਕੁਰਬਾਨ ਉੱਠਿਆ। ਜਦੋਂ ਪਰਖ ਦੀ ਪਟੜੀ ਤੇ ਪੰਜ ਹੋ ਗਏ, ਜਦੋਂ ਪਰਖ ਦੀ ਪਟੜੀ ਤੇ ਪੰਜ ਹੋ ਗਏ, ਕਲਗੀਧਰ ਨੇ ਲਏ ਨਿਤਾਰ ਪੰਜੇ। ਜਦੋਂ ਪਰਖ ਦੀ ਪਟੜੀ ਤੇ ਪੰਜ ਹੋ ਗਏ, ਕਲਗੀਧਰ ਨੇ ਲਏ ਨਿਤਾਰ ਪੰਜੇ। ਪੰਜੇ ਤੱਤ ਤਲਵਾਰ ਚੋਂ ਇੰਜ ਨਿਕਲੇ, ਸ਼ਕਤੀ ਭਗਤੀ ਦੇ ਬਣੇ ਸ਼ਾਹਕਾਰ ਪੰਜੇ। ਬਾਟੇ ਵਿੱਚ ਪਾਣੀ, ਪਾਣੀ ਵਿੱਚ ਬਾਣੀ, ਪਾਣੀ ਬਾਣੀ ਨੇ ਲਏ ਨਿਤਾਰ ਪੰਜੇ। ਪੰਜੇ ਬਾਣੀਆਂ ਮਾਣੀਆਂ ਇੰਜ ਖੰਡੇ, ਕਰ ਲਏ ਖੰਡੇ ਨੇ ਆਪਣੀ ਧਾਰ ਪੰਜੇ। ਦੇ ਕੇ ਦਾਤੇ ਨੇ ਅੰਮ੍ਰਿਤ ਦੀ ਦਾਤ ਸੁੱਚੀ, ਦੇ ਕੇ ਦਾਤੇ ਨੇ ਅੰਮ੍ਰਿਤ ਦੀ ਦਾਤ ਸੁੱਚੀ, ਆਪਣਾ ਰੂਪ ਬਣਾ ਲਿਆ ਖਾਲਸੇ ਨੂੰ। ਸ਼ਕਤੀ ਭਗਤੀ ਦੀ ਦੇ ਕੇ ਦਿਲੀ ਤਾਕਤ, ਤਾਕਤ ਨਾਲ ਸਜਾ ਲਿਆ ਖਾਲਸੇ ਨੂੰ। ਭਗਤੀ ਨਾਲ ਸ਼ਕਤੀ, ਸ਼ਕਤੀ ਨਾਲ ਭਗਤੀ, ਚਿੜੀਆਂ ਕੋਲੋਂ ਵੀ ਬਾਝ ਤੁੜਵਾਏ ਅੰਮ੍ਰਿਤ। ਭਗਤੀ ਨਾਲ ਸ਼ਕਤੀ, ਸ਼ਕਤੀ ਨਾਲ ਭਗਤੀ, ਚਿੜੀਆਂ ਕੋਲੋਂ ਵੀ ਬਾਝ ਤੁੜਵਾਏ ਅੰਮ੍ਰਿਤ। ਭੀੜ ਲੱਗਦੀ ਬੰਦ ਗਈ ਵੀਰਤਾ ਦੀ, ਐਸਾ ਗਿੱਦੜੋਂ ਸ਼ੇਰ ਬਣਾਏ ਅੰਮ੍ਰਿਤ। ਹਾਸਲ ਜਿਨ੍ਹਾਂ ਨੂੰ ਅੰਮ੍ਰਿਤ ਦੀ ਦਾਤ ਹੋ ਗਈ, ਅੰਤਮ ਲਾਈਨਾਂ ਨੇ, ਹਾਸਲ ਜਿਨ੍ਹਾਂ ਨੂੰ ਅੰਮ੍ਰਿਤ ਦੀ ਦਾਤ ਹੋ ਗਈ, ਆਪਣੇ ਆਪ ਦੀ ਉਹਨਾਂ ਨੂੰ ਪਹਿਚਾਣ ਆ ਗਈ। ਸੀਸ ਤਲੀ ਧਰ ਕੇ ਉਹਨਾਂ ਵਾਹੇ ਖੰਡੇ, ਸੀਸ ਤਲੀ ਧਰ ਕੇ ਉਹਨਾਂ ਵਾਹੇ ਖੰਡੇ, ਸਫਰੀ ਜਿਨ੍ਹਾਂ ਨੂੰ ਖੰਡੇ ਦੀ ਪਾਣ ਆ ਗਈ, ਸਫਰੀ ਜਿਨ੍ਹਾਂ ਨੂੰ ਖੰਡੇ ਦੀ ਪਾਣ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।